ਡਾਕਟਰ ਰਾਜਕੁਮਾਰ।
ਕਵਿਤਾ। ਆਦਿ ਸਮੇਂ ਤੋਂ ਅੰਤਮ ਸਾਹ ਤੱਕ ਵਗਦੀਆਂ ਸਰਕਦੀਆਂ ਹਵਾਵਾਂ, ਸਰਗੋਸ਼ੀ ਕਰਦੀਆਂ ਧੁਨਾਂ, ਮਨ 'ਚ ਉਗਮਦੇ ਸ਼ਬਦ, ਦਿੱਖ ਅਦਿੱਖ ਮੂਰਤਾਂ। ਰੰਗਾਂ ਦੀਆਂ ਵਾਛੜਾਂ 'ਚੋਂ ਝਰਦੀਆਂ ਬਾਰਿਸ਼ ਦੀਆਂ ਬੂੰਦਾਂ, ਚੁਫੇਰ ਫੈਲਦੀ ਸਤਰੰਗੀ ਝਾਲਰ, ਜੋ ਅੰਦਰਲੇ ਨੂੰ ਤਪਾਉਂਦੀ ਠਾਰਦੀ, ਜੋ ਅੰਦਰਲੇ ਨੂੰ ਤਪਾਉਂਦੀ ਠਾਰਦੀ। ਚਾਨਣ ਦੀਆਂ ਰਿਸ਼ਮਾਂ ਤੋਂ ਹਨੇਰ ਦੀ ਅਨੰਤ ਤੱਕ ਵਿਛੀ ਗੂੜ੍ਹੀ ਚਾਦਰ, ਜੋ ਕੁਝ ਦਿਖਾਉਂਦੀ, ਲਹਿਰਾਉਂਦੀ ਤੇ ਬਹੁਤ ਗੁੱਝਾ ਰੱਖਦੀ। ਜੋ ਕੁਝ ਦਿਖਾਉਂਦੀ, ਲਹਿਰਾਉਂਦੀ ਤੇ ਬਹੁਤ ਗੁੱਝਾ ਰੱਖਦੀ, ਮਨ 'ਚ ਜਗਿਆਸਾ ਦੀ ਜੋਤ ਜਗਦੀ ਰੱਖਦੀ। ਮਨ 'ਚ ਜਗਿਆਸਾ ਦੀ ਜੋਤ ਜਗਦੀ ਰੱਖਦੀ। ਅਗਨ ਤੇ ਪਾਣੀ ਦੀ ਬੌਲੀ 'ਚ ਉਤਰਦੀਆਂ ਪੌੜੀਆਂ, ਅਗਨ ਤੇ ਪਾਣੀ ਦੀ ਬੌਲੀ 'ਚ ਉਤਰਦੀਆਂ ਪੌੜੀਆਂ, ਕੁਦਰਤ ਦੇ ਵਿਰਾਟ ਰੂਪ, ਜਿਨ੍ਹਾਂ ਸਾਹਵੇਂ ਕਦੇ ਡਰਦਾ, ਕਦੇ ਨੱਚਦਾ, ਕਦੇ ਕਲਾਵੇ 'ਚ ਭਰਦਾ। ਜਿਨ੍ਹਾਂ ਸਾਹਵੇਂ ਕਦੇ ਡਰਦਾ, ਕਦੇ ਨੱਚਦਾ, ਕਦੇ ਕਲਾਵੇ 'ਚ ਭਰਦਾ। ਤੇਰੀ ਤੱਕਣੀ ਅਥਾਹ ਊਰਜਾ ਨਾਲ ਕਰਦੀ ਸਰਾਬੋਰ। ਸਹਿਣ ਨੂੰ ਕਸ਼ਟ, ਚੜ੍ਹਨ ਨੂੰ ਆਨੰਦੀ ਐਵਰੈਸਟ, ਖੋਲ੍ਹਣ ਨੂੰ ਹਰ ਦੁਆਰ, ਦੇਖਣ ਨੂੰ ਕਾਇਨਾਤੀ ਜਲੌ। ਤੇਰੀ ਤੱਕਣੀ ਅਥਾਹ ਊਰਜਾ ਨਾਲ ਕਰਦੀ ਸਰਾਬੋਰ, ਸਹਿਣ ਨੂੰ ਕਸ਼ਟ, ਚੜ੍ਹਨ ਨੂੰ ਆਨੰਦੀ ਐਵਰੈਸਟ, ਖੋਲ੍ਹਣ ਨੂੰ ਹਰ ਦੁਆਰ, ਦੇਖਣ ਨੂੰ ਕਾਇਨਾਤੀ ਜਲੌ। ਕਵਿਤੇ, ਤੂੰ ਸਭ ਕਸ਼ਟਾਂ ਦੁੱਖਾਂ ਦਾ ਦਾਰੂ। ਕਵਿਤੇ, ਤੂੰ ਸਭ ਦੁੱਖਾਂ ਕਸ਼ਟਾਂ ਦਾ ਦਾਰੂ, ਆਨੰਦੀ ਤੋਰ, ਜਿਨ੍ਹਾਂ ਤੋਂ ਬਿਨਾਂ ਨਾ ਕੱਥ, ਨਾ ਸੱਚ, ਨਾ ਹੋਂਦ, ਨਾ ਲੋਰ। ਜਿਨ੍ਹਾਂ ਤੋਂ ਬਿਨਾਂ ਨਾ ਕੱਥ, ਨਾ ਸੱਚ, ਨਾ ਹੋਂਦ, ਨਾ ਲੋਰ।
ਬਹੁਤ ਬਹੁਤ ਮਿਹਰਬਾਨੀ। ਕਾਇਨਾਤੀ ਜਲੌ ਨੂੰ ਸ਼ਬਦ ਦੇ ਰਹੇ ਸਨ ਸਵਰਨਜੀਤ ਸਵੀ। ਗੋਰਖਪਾਲ ਜੀ ਅਗਲੇ ਕਵੀ। ਇਹਨਾਂ ਤੋਂ ਬਾਅਦ।